ਲੋਕ ਆ, ਚਾਹੇ ਉਹ ਕਿਸੇ ਵਰਗ ਕਿਸੇ ਧਰਮ ਦੇ ਆ, ਸਭ ਨੂੰ ਸਾਡਾ ਸੱਦਾ ਕਿ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਆਪਾਂ ਯੂਨਾਈਟ ਹੋਈਏ ਔਰ ਦੋ ਹਜ਼ਾਰ ਸਤਾਈ ਦੀ ਸੱਤਾ ਹਾਸਲ ਕਰਕੇ ਅਸੀਂ ਪੰਜਾਬ ਸਿਹਤਮੰਦ ਪੰਜਾਬ ਦਾ ਨਿਰਮਾਣ ਕਰੀਏ, ਅਸੀਂ ਪੰਜਾਬੀਆਂ ਦੀ ਤਕਦੀਰ ਔਰ ਤਸਵੀਰ ਬਦਲੀਏ।
ਬਸਪਾ ਤਰਨਾ ਤਾਰਨ ਵਿਧਾਨ ਸਭਾ ਜਿਹੜੀ ਇਲੈਕਸ਼ਨ ਹੋ ਰਹੀ ਲੜੂਗੀ?
ਇਹ ਤਾਂ ਹਜੇ ਅਸੀਂ ਮੀਟਿੰਗ ਸਟੇਟ ਦੀ ਕਰਕੇ ਫਿਰ ਪਾਰਟੀ ਹਾਈ ਕਮਾਂਡ ਨਾਲ ਡਿਸਕਸ ਕਰਕੇ ਫਿਰ ਫੈਸਲਾ ਕਰਾਂਗੇ।
ਜਿਸ ਤਰ੍ਹਾਂ ਦਲਿਤਾਂ ਦੇ ਦੂਸਰੀਆਂ ਪਾਰਟੀਆਂ ਤੱਕ,
ਸਤਾਈ ਦੇ ਵਿੱਚ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਹੋ ਸਕਦੇ ਜੀ ਫਿਲੌਰ ਤੋਂ ਉਮੀਦਵਾਰ?
ਦੇਖੋ, ਪਾਰਟੀ ਦੇ ਉਮੀਦਵਾਰਾਂ ਦੀ ਅੱਜ ਕੋਈ ਡਿਸਕਸ਼ਨ ਹੈ ਹੀ ਨਹੀਂ ਔਰ ਮੈਂ ਤਾਂ ਪੰਜਾਬ ਦਾ ਪ੍ਰਧਾਨ ਆ, ਮੈਂ ਤਾਂ ਲੜਾਉਣੀ ਆ ਇਲੈਕਸ਼ਨ, ਠੀਕ ਹੈ ਨਾ?
ਬਿਗਲ ਤਾਂ ਵਜਾਤਾ ਜੀ ਤੁਸੀਂ।
ਪ੍ਰਧਾਨ ਨੇ ਤਾਂ ਨੈਸ਼ਨਲ ਪ੍ਰੈਜ਼ੀਡੈਂਟ ਜੋ ਕਹੇ ਉਹ ਕਰਨਾ ਹੁੰਦਾ ਔਰ ਸਾਡਾ ਨੈਸ਼ਨਲ ਪ੍ਰੈਜ਼ੀਡੈਂਟ, ਸਟੇਟ ਪ੍ਰੈਜ਼ੀਡੈਂਟ ਨੇ ਇਲੈਕਸ਼ਨ ਲੜਨਾ ਜਾਂ ਨਹੀਂ ਲੜਨਾ, ਇਹ ਫੈਸਲਾ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਰਨਾ ਹੁੰਦਾ। ਅਸੀਂ ਸੀਟ ਨਹੀਂ ਸਟੇਟ ਤਿਆਰ ਕਰ ਰਹੇ, ਲੇਕਿਨ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਜਿੱਥੇ ਬਾਕੀ ਸਟੇਟ ਜਿੱਤ ਕੇ ਭੈਣ ਜੀ ਦੀ ਝੋਲੀ ਪਾਣਾ, ਸਾਡੇ ਫਿਲੌਰ ਦੇ ਯੋਧੇ ਵਰਕਰ ਜਿਹੜੇ ਆ ਉਹ ਸਤਾਈ ਦੀ ਇਲੈਕਸ਼ਨ ਜਿੱਤ ਕੇ ਉਹ ਵੀ ਭੈਣ ਜੀ ਦੀ ਝੋਲੀ 'ਚ ਪਾਉਣ।
ਜਿਸ ਤਰ੍ਹਾਂ ਦੂਸਰੀ ਪਾਰਟੀ ਦੇ ਵਿੱਚ ਅੱਤਿਆਚਾਰ ਵੱਧਦਾ ਸੀਗਾ, ਇਸੇ ਪਾਰਟੀ ਦੇ ਹੁਣ ਜਿਹੜੀ ਮੌਜੂਦਾ ਪਾਰਟੀ ਦੇ ਵਿੱਚ ਸਰਕਾਰ ਦੇ ਵਿੱਚ ਵੀ ਅੱਤਿਆਚਾਰ ਵੱਧਦਾ, ਇਹਦੇ ਬਾਰੇ ਕੀ ਕਹੋਗੇ?
ਸਰ ਅੱਜ
ਜੇ ਤੁਹਾਡਾ ਧੁਲੇਤਾ ਦਾ ਤੁਸੀਂ ਵਾਰ-ਵਾਰ ਜ਼ਿਕਰ ਕਰ ਰਹੇ ਹੋ, ਉੱਥੇ ਤੁਹਾਡੇ ਵਿਰੋਧੀ ਕਹਿ ਰਹੇ ਕਿ ਅਸੀਂ ਉਸ ਧੁਲੇਤੇ ਨੂੰ ਅਸੀਂ ਮਤਲਬ ਬਹਾਲ ਕੀਤਾ ਗੁਰੂ ਘਰ ਨੂੰ।
ਦੇਖੋ, bsp ਜਿਹੜੀ ਆ, ਮੇਰੇ ਵੀ ਸਾਥੀ ਮੈਨੂੰ ਦੱਸਿਆ ਜਦੋਂ ਕਿ ਉਹਨੀ ਮਤਾ, ਹੁਣ ਸਰਕਾਰ ਨੇ ਕਿਹਾ ਵੀ ਅਸੀਂ ਮਤਾ ਪਾ ਦਿਆਂਗੇ। ਮੈਂ ਉਹਨਾਂ ਨੂੰ ਦੱਸਿਆ ਕਿ ਸਾਡਾ ਕੰਮ ਸਰਕਾਰ ਨੂੰ ਲੰਮੀ ਪਾਉਣ ਦਾ, ਅਸੀਂ ਸਰਕਾਰ ਲੰਮੀ ਪਾਤੀ ਤੇ ਅੱਗੇ ਫਿਰ ਸਰਕਾਰ ਦਾ ਕੰਮ ਆ ਲੰਮੀ ਪੈ ਕੇ ਮਤੇ ਪਾਉਣ ਦਾ। ਤੇ ਲੰਮੀ ਅਸੀਂ ਤਾਂ ਸਰਕਾਰ ਤੋਂ ਮਤਾ ਹੀ ਤਾਂ ਪਾਉਣਾ ਸੀ। ਸਰਕਾਰ ਕਹਿੰਦੀ ਸੀ ਅਸੀਂ ਪਾਣਾ ਨਹੀਂ, ਇੱਕ ਮਹੀਨਾ ਇਹ ਜਦੋਜਹਿਦ ਚੱਲਦੀ ਰਹੀ। ਅਸੀਂ ਕਹਿੰਦੇ ਸੀ ਮਤਾ ਪਾਓ, ਜਿਹੜਾ ਤੁਸੀਂ ਗਲਤ ਮਤਾ ਪਾਇਆ ਉਹਨੂੰ ਸਹੀ ਕਰੋ। ਸਰਕਾਰ ਦੇ ਅੰਦਰ ਆਕੜ ਸੀ, ਹੰਕਾਰ ਸੀ, ਸੱਤਾ ਦਾ ਪਾਗਲਪਨ ਸੀ ਤੇ ਉਹ ਪਾਗਲਪਨ ਇੱਕ ਮਹੀਨਾ ਲਾ ਕੇ ਅਸੀਂ ਦਰੁਸਤ ਕੀਤਾ ਤੇ ਸਰਕਾਰ ਲੰਮੀ ਪੈ ਗਈ, ਮਤਾ ਗੁਰੂ ਘਰ ਦੇ ਹੱਕ 'ਚ ਪੈ ਗਿਆ। ਮੈਂ ਕਿਹਾ ਨਾ ਕਿ ਸਾਡੀ ਲੜਾਈ ਮਾਲਕ ਨਾਲ ਆ, ਗੁਲਾਮਾਂ ਨਾਲ।
ਸਰ ਅੱਜ ਅੱਜ ਦਾ ਜਿਹੜਾ ਯੂਥ ਮੌਜੂਦਾ ਸਰਕਾਰਾਂ ਤੋਂ ਅੱਕਿਆ ਹੋਇਆ, ਉਹ ਅੱਜ ਮਹਾਰੈਲੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ bsp ਵੀ ਜੁਆਇਨ ਕੀਤੀ ਤੇ ਸਾਹਿਬ ਦੇ ਪੂਰਨਿਆਂ ਤੇ ਚੱਲਣ ਦਾ ਮਤਲਬ ਨਿਸ਼ਚਾ ਕੀਤਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਨੌਜਵਾਨਾਂ ਨੂੰ ਸੱਦਾ ਦਿੱਤਾ। ਪੰਜਾਬ 'ਚ ਸਾਢੇ ਬਾਈ ਲੱਖ ਨੌਜਵਾਨ ਜਿਹੜੇ ਬੇਰੁਜ਼ਗਾਰ ਦਫ਼ਤਰਾਂ ਦੇ ਵਿੱਚ ਜਿਨ੍ਹਾਂ ਦੇ ਨਾਮ ਦਰਜ ਹੋਏ ਔਰ ਉੱਨੀ ਸੌ ਉਨਾਸੀ 'ਚ ਆਖਰੀ ਵਾਰੀ ਬੇਰੁਜ਼ਗਾਰੀ ਭੱਤੇ ਨੂੰ ਰਿਵਿਊ ਕੀਤਾ ਸੀ ਸਰਕਾਰ ਨੇ। ਛਿਆਲੀ ਸਾਲ ਹੋ ਗਏ ਕਦੀ ਰਿਵਿਊ ਹੀ ਨਹੀਂ ਕੀਤਾ, ਨਾ ਬੇਰੁਜ਼ਗਾਰਾਂ ਦਾ ਬੇਰੁਜ਼ਗਾਰੀ ਭੱਤਾ ਰਿਵਿਊ ਕੀਤਾ, ਨਾ ਉਹਨਾਂ ਨੂੰ ਕਦੀ ਨੌਕਰੀ ਦੇਣ ਲਈ ਕੋਈ ਪਾਲਿਸੀ ਬਣਾਈ। ਤੋਂ ਬੇਰੁਜ਼ਗਾਰ ਨੌਜਵਾਨਾਂ ਨੂੰ ਮੇਰੀ ਬੇਨਤੀ ਆ, ਸੱਦਾ ਆ ਕਿ ਜਦ ਅਸੀਂ ਯੂਪੀ 'ਚ ਸਾਢੇ ਬਾਰਾਂ ਲੱਖ ਨੂੰ ਥੋੜ੍ਹੇ ਜਿਹੇ ਸਮੇਂ 'ਚ ਨੌਕਰੀਆਂ ਦੇ ਸਕਦੇ ਆ, ਆਓ ਆਪਣੀ ਪੂਰੀ ਤਾਕਤ bsp ਨਾਲ ਜੋੜ ਦਿਓ। ਅਸੀਂ ਪੰਜਾਬ 'ਚ ਵੀ ਤੁਹਾਨੂੰ ਬੇਰੁਜ਼ਗਾਰੀ ਦੇ ਇਸ ਸੰਕਟ ਦੇ ਵਿੱਚੋਂ ਬਹੁਜਨ ਸਮਾਜ ਪਾਰਟੀ ਕੱਢ ਕੇ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਕਰੇਗੀ, ਰੁਜ਼ਗਾਰ ਦੇਵਾਂਗੇ, ਨੌਜਵਾਨਾਂ ਦੀ ਤਕਦੀਰ ਬਦਲਾਂਗੇ, ਨੌਜਵਾਨ ਸੁੱਖ ਦਾ ਸਾਹ ਲੈ ਸਕਣ, ਨੌਜਵਾਨ ਆਤਮ ਨਿਰਭਰ ਜ਼ਿੰਦਗੀ ਜੀ ਸਕਣ, ਨੌਜਵਾਨਾਂ ਲਈ ਮਿਆਰੀ ਐਜੂਕੇਸ਼ਨ ਔਰ ਸਰਵਿਸਿਜ਼ ਇਹ bsp ਪ੍ਰਬੰਧ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।